ਤੇ ਪੁੱਛਿਆ ਵੀ ਕਿਹੜੇ ਅਹ, ਚੱਕਰ 'ਚ ਚੱਕਿਆ, ਰੀਜ਼ਨ ਦੋ। ਕਹਿੰਦਾ ਰੋਡ ਬਲੌਕ ਕੀਤਾ। ਮੈਂ ਰੋਡ ਅਸੀਂ ਸਾਰਿਆਂ ਨੇ ਬਲੌਕ ਕੀਤਾ, ਸਾਰਿਆਂ ਨੂੰ ਜਾ ਕੇ ਦਿਖਾ ਦਿਓ। ਠੀਕ ਆ, ਤੂੰ ਸਿੱਧਾ ਜਵਾਬ ਦੇ ਵੀ ਕਿਹੜੀ ਗੱਲੋਂ ਮੈਂ ਇਹਨਾਂ ਨੂੰ ਤੁਸੀਂ ਕਹਿ ਕੇ ਗੱਲ ਕੀਤੀ, ਮੈਨੂੰ ਤੂੰ ਤੂੰ ਤੇ ਗੱਲ ਕਰ ਰਿਹਾ। ਕੁੜੀਆਂ ਇਹ ਨਾ ਸੋਚੇ ਡਰ ਜਾਂਗੇ। ਤੇ ਪਹਿਲੀ ਗੱਲ ਮੈਂ ਤਾਂ ਵਕਾਲਤ ਨਹੀਂ ਘੋਟੀ, ਬਦਤਮੀਜ਼ੀ ਕਿਹਨੇ ਕੀਤੀ ਆ?
ਕੋਈ ਗੱਲ ਕੋਈ ਗੱਲ ਨਹੀਂ ਮੈਡਮ,
ਨਹੀਂ ਦੱਸੋ, ਬਦਤਮੀਜ਼ੀ ਕਿਹਨੇ ਕੀਤੀ ਆ? ਮੈਂ ਕੀਤੀ ਆ ਪਹਿਲਾਂ?
ਕੋਈ ਦੇਖੋ,
ਫਿਰ ਆਪਣੇ ਮੁਲਾਜ਼ਮ ਨੂੰ ਰੋਕੋ ਨਾ।
ਤੁਸੀਂ ਸਟਾਰਟ ਕੀਤੀ ਆ।
ਲਾਊਡਲੀ ਦੇਖੋ, ਲਾਊਡਲੀ ਆਪਾਂ ਪੋਲਾਈਟਲੀ ਗੱਲ ਨਹੀਂ, ਲਾਊਡਲੀ ਦੇਖੋ, ਥੋੜਾ ਜਿਹਾ ਆਪਣੀ ਦੋਈ ਆਰਾਮ ਨਾਲ ਆਰਾਮ ਨਾਲ ਕਰੇ।
ਨਹੀਂ, ਮੈਂ ਨਾਰਮਲ ਤੁਹਾਡੇ ਨਾਲ ਆ ਕੇ ਗੱਲ ਕੀਤੀ, ਮੇਰੇ ਨਾਲ ਬੰਦੇ ਨਾਲ ਗੱਲ ਕੀਤੀ। ਤੁਹਾਡੇ ਨਾਲ ਆਰਾਮ ਨਾਲ ਆ ਕੇ ਗੱਲ ਕੀਤੀ ਕਿ ਸਰ ਦੱਸੋ ਮੁੰਡੇ ਕਿਹੜੇ ਬਿਹਾਫ ਤੇ ਚੱਕੇ ਆ ਤੁਸੀਂ?
ਦੇਖੋ, ਕੋਈ ਗੱਲ ਕੋਈ ਗੱਲ ਨਹੀਂ, ਤੁਸੀਂ ਬਾਤ ਤੁਸੀਂ ਤੁਸੀਂ ਆਪਦਾ ਕਰ ਲਓ ਪ੍ਰੋਟੈਸਟ।
ਨਾਰਮਲ ਗੱਲ ਕੀਤੀ ਨਾ। ਫਿਰ ਇਹਨੂੰ ਸਮਝਾਓ ਨਾ ਆਪਦੇ ਮੁਲਾਜ਼ਮ ਨੂੰ।
ਮੈਂ ਕਹਿ ਤਾ
ਮੈਡਮ, ਤੂੰ ਤੜਕ ਕਰਕੇ ਗੱਲ ਨਹੀਂ ਕਰਨੀ।
ਆਪਦੇ ਮੈਂ ਤੂੰ ਨਹੀਂ ਕੀਤੀ,
ਆ
ਮਿੰਟ ਯਾਰ, ਗੱਲ ਠੀਕ
ਕਿਹਨੇ ਤੂੰ ਕੀਤੀ ਆ?
ਹੁਣ ਕੀ ਕਰੀ ਜਾਂਦੇ ਹੋ?
ਹੈ, ਜਾਂ ਮੈਂ ਖੜਾ
ਮੈਂ ਚੁੱਪ ਖੜਾ ਤਾਂ ਫੇਰ ਤੁਸੀਂ ਬੋਲ ਰਹੇ ਹੋ।
ਜੇ ਮੇਰੇ ਨਾਲ ਕਰੂਗਾ ਫਿਰ ਮੈਂ ਤਾਂ ਉਵੇਂ ਹੀ ਕਰੂੰਗੀ।
ਹਾਂ, ਕੋਈ ਨਹੀਂ ਫਿਰ।
ਜੇ ਐਂ ਕਰੇਗਾ ਤਾਂ ਫਿਰ ਮੈਂ ਉਹ ਜਿਹਾ ਇੱਟ ਦਾ ਜਵਾਬ ਪੱਥਰ ਦੇਣਾ ਆਉਂਦਾ ਮੈਨੂੰ, ਠੀਕ ਆ ਨਾ?
ਹਾਂ ਯਾਰ, ਪਹਿਲਾਂ ਪਹਿਲਾਂ ਸ਼ੁਰੂ ਕੀਤੇ ਕੀਤੀ ਆ ਹੁਣ।
ਪਹਿਲਾਂ ਮੈਂ ਇੱਧਰ ਗੱਲ ਕੀਤੀ ਆ ਐਸਐਚਓ ਸਾਹਿਬ ਨਾਲ। Who are you? ਤੁਸੀਂ ਕੌਣ ਆ?
ਥਾਣੇਦਾਰ ਆ ਮੈਂ, ਵਰਦੀ ਚਾ ਮੈਂ ਕੋਈ ਪ੍ਰਾਈਵੇਟ ਬੰਦਾ ਨਹੀਂਗਾ।
ਉਹ ਥਾਣੇਦਾਰ ਨੇ, ਉਹਨਾਂ ਨਾਲ ਗੱਲ ਕਰ ਰਹੀ ਆ।
ਮੇਰੇ ਵੀ ਮੋਢੇ ਤੇ ਮੈਡਮ ਸਟਾਰ ਲੱਗਿਆ, ਮੈਂ ਕੋਈ
ਉਹ ਮੈਂ ਆਪ ਹੀ ਗੱਲ
ਤੁਹਾਡੇ ਤਿੰਨ ਸਟਾਰ ਲੱਗਿਆ ਆ।
ਉਹ ਨਹੀਂਗਾ।
ਮੈਂ ਤੁਹਾਡੇ, ਇੱਕ ਮਿੰਟ ਰੁਕਿਓ, ਤਿੰਨ ਸਟਾਰ ਨਾਲ ਗੱਲ ਕਰ ਰਹੀ ਆ ਜਾਂ ਮੈਂ ਤੁਹਾਡੇ ਅਫਸਰ ਨਾਲ ਗੱਲ ਕਰ ਰਹੀ ਆ?
ਸਿਮਰਨ ਆ ਜਾ ਭੈਣੇ। ਤੇ ਫਿਰ ਕੀ ਹੋ ਗਿਆ? ਮੈਂ ਵੀ ਜ਼ਿੰਮੇਵਾਰ ਪੁਲਿਸ ਅਫਸਰ ਹਾਂ।
ਤੁਹਾਡੇ ਅਫਸਰ ਨਾਲ ਗੱਲ ਕਰ ਰਹੀ ਆ, ਤੁਸੀਂ ਕੌਣ ਹੁੰਦੇ ਆ?
ਤੁਸੀਂ ਸਵਾਲ ਪੁੱਛਿਆ ਤਾਂ ਹੁਣ ਤੁਸੀਂ ਜਿਹੜਾ ਸਵਾਲ ਕੀਤਾ, ਤੁਹਾਨੂੰ ਜਵਾਬ ਦੇਤਾ ਉਹਦਾ।
ਜਵਾਬ ਉਹ ਤਰੀਕਾ ਹੁੰਦਾ, ਬਾਅਦ ਚ ਤੂੰ ਤੜਾਕੀ ਹੁੰਦਾ।
ਹਾਂ, ਬਿਲਕੁਲ ਤਰੀਕਾ।
ਰੋਡ ਬਲੌਕ ਕੀਤਾ, ਫਲਾਨਾ ਕੀਤਾ, ਧਮਕਾ ਕੀਤਾ।
ਤੁਸੀਂ ਪਹਿਲਾਂ ਕਿਹਾ, ਇੱਕ ਮਿੰਟ, ਰੋਡ ਬਲੌਕ ਕਰਨਾ ਜੁਰਮ ਨਹੀਂਗਾ, ਆਫੈਂਸ ਨਹੀਂ?
ਤੇ ਜਿਹੜੇ ਇਲੀਗਲ ਮਾਈਨਿੰਗ ਕਰਨੀ ਉਹ ਆਫੈਂਸ ਨਹੀਂ?
ਮੈਡਮ, ਉਹਦਾ ਕਲਸਟਰ ਆ, ਸਰਕਾਰ ਵੱਲੋਂ ਪਾਸ ਆ, Punjab ਸਰਕਾਰ ਵੱਲੋਂ।
ਲਿਆਓ ਰੂਟ ਪਲਾਨ ਦਿਖਾਓ।
ਆ ਲਓ
ਉਦਣ ਵੀ ਕਿਹਾ ਰੂਟ ਪਲਾਨ ਦਿਖਾਓ, ਤੁਸੀਂ ਇਹ ਨਾ ਦਿਖਾਓ ਕਿ ਛੱਡ।
ਰੂਟ ਪਲਾਨ, ਤੁਸੀਂ ਮਾਈਨਿੰਗ ਵਾਲਿਆਂ ਨੂੰ ਪੁੱਛੋ।
ਅਸੀਂ ਨਹੀਂ, ਅਸੀਂ ਜਿਹੜੇ ਸਾਨੂੰ ਆ ਕੇ ਕਹਿਣਗੇ ਸਾਡਾ ਜਿਹੜਾ ਰੋਡ ਆ, ਮੈਂ ਪਹਿਲਾਂ ਹੀ ਬੋਲਿਆ ਕਿ ਇਹਦੀ ਜਿਹੜੀ ਪੀਸੀ ਆ ਉਹ ਵੀਹ ਐਮ ਐਮ ਆ, this is only for ਆਵਾਜਾਈ।
ਤੁਸੀਂ ਤੁਸੀਂ ਮੈਡਮ, ਤੁਸੀਂ ਇਹਦੀ ਫਰਦ ਲਿਆ ਕੇ ਦਿਖਾ ਦਿਓ ਵੀ ਤੁਹਾਡੀ ਪ੍ਰਾਈਵੇਟ ਪ੍ਰਾਪਰਟੀ ਆ, ਇਹ ਸਰਕਾਰ ਦੀ ਰੋਡ ਆ, ਸਰਕਾਰ ਦਾ ਪੱਥਰ ਲੱਗਿਆ।
ਸਾਡ- ਸਰਕਾਰ ਦੀ ਰੋਡ ਆ, ਸਰਕਾਰ ਦਾ ਹੀ ਲਿਖਿਆ ਹੋਇਆ ਆ ਕਿ ਇਹ ਕਿੰਨੇ ਪਰਸੈਂਟ ਆ।
ਬਿਲਕੁਲ। ਤੁਸੀਂ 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 ਨਹੀਂ ਰੋਕ ਸਕਦੇ।
ਇਹ ਪਿੰਡ ਦੀ ਆਵਾਜਾਈ ਲਈ ਆ, ਇਹ ਪਿੰਡ ਦੀ ਆਵਾਜਾਈ ਲਈ ਆ।
ਤੁਸੀਂ ਸਰਕਾਰੀ ਕਿਸੇ ਅਫਸਰ ਤੋਂ ਨੋਟੀਫਿਕੇਸ਼ਨ ਜਾਰੀ ਕਰਾਓ। ਤੁਹਾਡੇ ਕੋਲੇ ਐਦਾਂ ਬਹਿਣ ਤੁਸੀਂ ਦੇ ਕੇ ਜਾਂਦੇ ਹੋ?
ਤੁਹਾਡਾ ਹਫਤਾ ਬੰਦ ਹੁੰਦਾ, ਦਿੱਕਤ ਹਫਤੇ ਦੀ ਆ। ਤੁਹਾਡੇ ਵਰਗੇ ਨੂੰ ਤਾਂ ਲੱਗ ਰਿਹਾ।
ਤੁਹਾਨੂੰ ਤੁਸੀਂ ਦੇ ਕੇ ਜਾਂਦੇ ਹੋ?
ਨਹੀਂ ਨਹੀਂ, ਆ ਜਿਹੜੇ ਤੁਹਾਡੇ ਲੱਛਣ ਆ, ਜਿਹੜੇ ਤੁਹਾਡੇ, ਜੇ ਸਰਕਾਰ ਤਨਖਾਹ ਦਿੰਦੀ ਲੱਗ, ਜੇ ਸਰਕਾਰ ਦੀ ਤਨਖਾਹ ਹੁੰਦੀ ਲੋਕਾਂ ਦੀ ਸੋਚਦੇ, ਫਿਰ ਲੋਕਾਂ ਦੀ ਸੋਚਦੇ।
ਸਰਕਾਰ ਤਨਖਾਹ ਦਿੰਦੀ ਆ ਸਾਨੂੰ, ਸਰਕਾਰ ਤਨਖਾਹ ਦਿੰਦੀ ਆ। ਜੇ ਤੁਹਾਡੇ ਹੱਕ ਜੇ ਤੁਹਾਡੇ ਹੱਕ ਦਿਖਾ, ਇੱਕ ਮਿੰਟ ਸਰ, ਇੱਕ ਮਿੰਟ ਸਰ, ਇੱਕ ਮਿੰਟ।
ਨਹੀਂ ਨਹੀਂ, ਇੱਕ ਮਿੰਟ, ਫਿਰ ਲੋਕਾਂ ਦੀ ਸੋਚਦੇ।
ਜੇ ਤੁਹਾਡੇ ਹੱਕ 'ਚ ਖੜਨਗੇ ਤੁਹਾਨੂੰ ਉਹ ਕਹਿਣਗੇ, ਜੇ ਉਹਨਾਂ ਦੇ।
ਨਾਰਮਲ ਗੱਲ ਕਰ ਰਹੀ ਹਾਂ। ਇੱਕ ਮਿੰਟ ਰੁਕੀ, ਇੱਕ ਮਿੰਟ। ਐਸਐਚਓ ਸਾਹਿਬ, ਤੁਹਾਡੇ ਨਾਲ ਗੱਲ ਕੀਤੀ ਨਾ ਆਰਾਮ ਨਾਲ। ਐਸਐਚਓ ਸਾਹਿਬ, ਗੱਲ ਸੁਣੋ, ਤੁਹਾਡੇ ਨਾਲ ਗੱਲ ਕੀਤੀ, ਆਪਣੇ ਮੁਲਾਜ਼ਮ ਨੂੰ ਸਮਝਾਓ। ਮੈਂ ਤੁਹਾਡੇ ਨਾਲ ਆਰਾਮ ਨਾਲ ਗੱਲ ਕੀਤੀ, ਆਪਾਂ ਤੁਹਾਡੇ ਨਾਲ ਆਰਾਮ ਨਾਲ ਗੱਲ ਕੀਤੀ, ਤੁਸੀਂ ਮੈਨੂੰ ਸਵਾਲ ਦਿੰਦੇ।
ਮੈਂ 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 ਗੱਲ ਕਰੀ ਆ।